ਕਦੇ ਕੋਈ ਪ੍ਰੋਬਲਮ ਪੈਂਦੀ ਹੈ ਰਾਤ ਨੂੰ, ਜਦ ਮੈਂ ਉਹਨਾਂ ਨੂੰ WhatsApp ਕਰਦਾ ਜਾਂ ਫੋਨ ਕਾਲ ਕਰਦਾ, ਕਦੇ ਇੱਦਾਂ ਨਹੀਂ ਵੀ ਨਾ ਚੱਕਣ, ਇਮੀਡੀਏਟਲੀ ਰਿਪਲਾਈ ਦਿੰਦੇ ਆ। ਪੇਸ਼ੈਂਟ ਬੈਠਾ, ਉਹਨਾਂ ਨੂੰ ਮਤਲਬ ਇੰਨਾ ਪ੍ਰੋਪਰ ਟਰੀਟ ਕਰਦੇ ਆ ਕਿ ਮਤਲਬ ਅੱਧਾ ਪੇਸ਼ੈਂਟ ਤਾਂ ਆਪੇ ਠੀਕ ਹੋ ਜਾਂਦਾ।
ਜਾਂ ਅਸੀਂ ਗੋਲੀ ਗੋਲੀ ਤੋਂ ਨਹੀਂ ਡਰੇ ਤਾਂ ਕੈਂਸਰ ਦੀ ਬਿਮਾਰੀ ਤੋਂ ਨਾ ਡਰੋ। ਸਭ ਤੋਂ ਵੱਡੀ ਗੱਲ ਹੈ ਹੌਸਲਾ। ਹੌਸਲਾ ਰੱਖੋ ਤੇ ਡਾਕਟਰ ਸੰਜੀਤ ਸਾਹਿਬ ਨਾਲ ਆਪਣਾ ਮੁਲਾਕਾਤ ਕਰਦੇ ਰਹੋ। ਜਦ ਵੀ ਤੁਹਾਨੂੰ ਕੋਈ ਦਿੱਕਤ ਆਉਂਦੀ ਹੈ ਤਾਂ ਇਹਨਾਂ ਦੇ ਨਾਲ ਆ ਕੇ ਗੱਲਬਾਤ ਕਰੋ।
ਅੱਜ ਜਿਹੜਾ ਜੂਨ ਦਾ ਮਹੀਨਾ ਹੈ, ਨੈਸ਼ਨਲ ਕੈਂਸਰ ਸਰਵਾਈਵਰ ਮੰਥ ਦੇ ਤੌਰ ਤੇ ਮਨਾਇਆ ਜਾਂਦਾ ਹੈ ਤੇ ਇਸ ਦੇ ਦੌਰਾਨ ਸੋਹਾਣਾ ਹਸਪੀਟਲ ਦੇ ਵਿੱਚ ਅੱਜ ਅਸੀਂ ਉਨੱਤੀ ਜੂਨ ਨੂੰ ਨੈਸ਼ਨਲ ਕੈਂਸਰ ਸਰਵਾਈਵਰ ਮੰਥ ਦਾ ਜਿਹੜਾ ਦਿਨ ਹੈ ਮਨਾ ਰਹੇ ਹਾਂ। ਇੱਥੇ ਸਾਡਾ ਕਿ ਜਿਹੜਾ ਸੋਹਾਣਾ ਹਸਪੀਟਲ ਹੈ, ਜੋ ਕਿ ਚਾਰ ਸੌ ਬੈੱਡਡ ਸੁਪਰ ਸਪੈਸ਼ਲਟੀ ਹਸਪੀਟਲ ਹੈ, ਪਿਛਲੇ ਤਕਰੀਬਨ ਤਿੰਨ ਤੋਂ ਚਾਰ ਸਾਲ ਤੋਂ ਸਾਡਾ ਜਿਹੜਾ ਕੈਂਸਰ ਇੰਸਟੀਚਿਊਟ ਹੈ ਉਹ ਇੱਥੇ ਚੱਲ ਰਿਹਾ ਹੈ ਔਰ ਜੋ ਕਿ ਕੈਂਸਰ ਇੰਸਟੀਚਿਊਟ ਦੇ ਵਿੱਚ ਅਸੀਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਨੈਸ਼ਨਲ ਕੈਂਸਰ ਸਰਵਾਈਵਰ ਮੰਥ ਮਨਾ ਰਹੇ ਹਾਂ। ਇਹਦੇ ਵਿੱਚ ਜਿਵੇਂ ਕਿ ਤੁਸੀਂ ਬਹੁਤ ਸਾਰੇ ਪੇਸ਼ੈਂਟ ਜਿਹੜੇ ਆਏ, ਉਹਨਾਂ ਨੇ ਆਪਣੀ ਸਟੋਰੀਜ਼ ਸ਼ੇਅਰ ਕੀਤੀਆਂ, ਉਹਨਾਂ ਨੇ ਦੱਸਿਆ ਕਿ ਉਹ ਆਪਣੀ ਬਿਮਾਰੀ ਦੇ ਨਾਲ ਕਿਸ ਤਰ੍ਹਾਂ ਜੂਝ ਰਹੇ ਸੀ, ਕਿਸ ਤਰ੍ਹਾਂ ਉਹ ਸੋਹਾਣਾ ਹਸਪੀਟਲ ਪਹੁੰਚੇ, ਕਿਸ ਤਰ੍ਹਾਂ ਉਹ ਡਾਕਟਰ ਸਾਹਿਬਾਨ ਨੂੰ ਮਿਲੇ ਤੇ ਉਹਨਾਂ ਨੇ ਜਿਹੜਾ ਇਲਾਜ ਕਰਾਇਆ, ਲੇਟੈਸਟ ਜਿਹੜੀ ਟਰੀਟਮੈਂਟ ਜਿਹੜਾ ਇੱਥੇ ਕਰਾਇਆ, ਉਹ ਕਰਾਉਣ ਤੋਂ ਬਾਅਦ ਹੁਣ ਉਹ ਕਿਸ ਤਰ੍ਹਾਂ ਮਹਿਸੂਸ ਕਰ ਰਹੇ ਨੇ। ਉਹ ਜਿਹੜੀਆਂ ਸਟੋਰੀਜ਼ ਜਿਹੜੀਆਂ ਨੇ ਬੜੀਆਂ ਮੈਜੀਕਲ, ਬੜੀਆਂ ਐਸਟੋਨਿਸ਼ਿੰਗ ਸਟੋਰੀਜ਼ ਜਿਹੜੀਆਂ ਸੁਣ ਕੇ ਮੈਨੂੰ ਆਪ ਬੜਾ ਅੱਜ ਅੱਛਾ ਲੱਗਿਆ ਵੀ ਉਹ ਸਾਡੇ ਅੱਜ ਦੇ ਜਿਹੜੇ ਹੀਰੋ ਨੇ ਕਿ ਜਿਨ੍ਹਾਂ ਨੇ ਆਪਣੀ ਬਿਮਾਰੀ ਦੇ ਨਾਲ ਫਾਈਟ ਕਰਕੇ ਆਪਣੇ ਡਾਕਟਰਸ ਦੇ ਟਰੀਟਮੈਂਟ ਨੂੰ ਸਮਝ ਕੇ ਉਹਨੂੰ ਫੋਲੋ ਕੀਤਾ ਤੇ ਅੱਜ ਉਹ ਜਿਨ੍ਹਾਂ ਦੀ ਸ਼ਾਇਦ ਏਜ ਜਾਂ ਉਹਨਾਂ ਦੀ ਉਮਰ, ਜਿਵੇਂ ਕਿ ਸਟੇਜ ਫੋਰ ਕੈਂਸਰ ਦੇ ਜਿਵੇਂ ਪੇਸ਼ੈਂਟਸ ਕੁਛ ਇੱਥੇ ਆਏ, ਜਿਨ੍ਹਾਂ ਨੂੰ ਬਾਕੀ ਜਗ੍ਹਾ ਤੇ ਜਾਂ ਕਈ ਥਾਵਾਂ ਤੇ ਦੱਸਿਆ ਗਿਆ ਸੀ ਕਿ ਸ਼ਾਇਦ ਉਹਨਾਂ ਦੀ ਲਾਈਫ ਬਹੁਤ ਘੱਟ ਹੈ, ਤੇ ਹੁਣ ਉਹ ਪਿਛਲੇ ਚਾਰ ਸਾਲ ਤੋਂ, ਇੰਨੇ ਸਾਲਾਂ ਤੋਂ ਜਿਹੜਾ ਉਹ ਜੀ ਰਹੇ ਨੇ ਤੇ ਉਹਨਾਂ ਦੀ ਲਾਈਫ ਐਕਸਪੈਕਟੈਂਸੀ ਜਿਹੜੀ ਹੁਣ ਕਾਫੀ ਅੱਛੀ ਦੱਸੀ ਜਾ ਰਹੀ ਹੈ। ਤੇ ਇਹ ਜਿਹੜਾ ਜਿਹੜੇ ਹੀਰੋਜ਼ ਜਾਂ ਜਿਹੜੇ ਪੇਸ਼ੈਂਟ ਦੀ ਸਟੋਰੀਜ਼ ਨੂੰ ਅਸੀਂ ਅੱਜ ਇੱਥੇ ਸ਼ੇਅਰ ਕੀਤਾ।
ਉਹ ਸਮੇਂ ਦੇ ਨਾਲ ਸਾਨੂੰ ਸਭ ਨੂੰ ਅੱਗੇ ਵਧਣਾ ਪੈਂਦਾ ਹੈ। ਜਿਸ ਤਰ੍ਹਾਂ ਜਿਸ ਤਰ੍ਹਾਂ ਤਕਨੀਕਾਂ ਅੱਗੇ ਵਧੀਆਂ ਨੇ, ਮੈਡੀਕਲ ਐਡਵਾਂਸਮੈਂਟਸ ਹੋਈਆਂ ਨੇ, ਉਸੇ ਤਰ੍ਹਾਂ ਸੋਹਾਣਾ ਹਸਪੀਟਲ ਮੈਨੇਜਮੈਂਟ ਨੇ, ਸੋਹਾਣਾ ਨੇ ਇਹ ਸਾਰੀ ਨਵੀਂ ਟੈਕਨੋਲੋਜੀਜ਼ ਨੂੰ ਅਕਵਾਇਰ ਕੀਤਾ ਹੈ। ਜਿਸ ਤਰ੍ਹਾਂ ਅਸੀਂ ਗੱਲ ਕਰ ਰਹੇ ਸੀ ਕਿ ਜਦ ਬੂਟਾ ਲਾਇਆ ਸੀ, ਦੋ ਬੈੱਡ ਦੇ ਹਸਪਤਾਲ ਨਾਲ ਸ਼ੁਰੂ ਹੋਇਆ ਸੀ। ਸਾਨੂੰ ਬੇਸਿਕ ਇਨਵੈਸਟੀਗੇਸ਼ਨ ਵਾਸਤੇ, ਭਾਵੇਂ ਸੀਟੀ ਸਕੈਨ ਹੋਏ, ਐਡਵਾਂਸ ਪੈਟ ਸਕੈਨ ਹੋਏ, ਉਹਦੇ ਵਾਸਤੇ ਪੇਸ਼ੈਂਟਸ ਨੂੰ ਬਾਹਰ ਭੇਜਣਾ ਪੈਂਦਾ ਸੀ। ਆਸਤੇ ਆਸਤੇ ਸਾਡੇ ਕੋਲ ਸਾਰੀ ਫੈਸਿਲਿਟੀਜ਼ ਅਵੇਲੇਬਲ ਨੇ। ਹੁਣ ਸਾਡੇ ਕੋਲ ਲੇਟੈਸਟ ਸੀਟੀ ਸਕੈਨਸ ਨੇ, ਪੈਟ ਸਕੈਨਸ ਨੇ, ਉਹਨਾਂ ਤੋਂ ਵੀ ਐਡਵਾਂਸਡ ਪੀਐਸਐਮਏ ਪੈਟ ਸਕੈਨ ਨੇ।
Then you talk of the surgery part ਜਾਂ ਤੁਸੀਂ ਕੋਈ ਰੇਡੀਏਸ਼ਨ ਦੀ ਗੱਲ ਕਰੋ, ਲੇਟੈਸਟ ਵੇਰੀਅਨ ਮਸ਼ੀਨ ਹੈ ਜੋ ਇਸ ਰੀਜਨ 'ਚ ਬਹੁਤ ਹੀ ਘੱਟ ਹਸਪੀਟਲਸ ਕੋਲ ਹੈਗੀ। ਬਿਲਕੁਲ ਟਾਰਗੇਟਡ ਰੇਡੀਏਸ਼ਨ ਹੁੰਦੀ ਹੈ, ਪੇਸ਼ੈਂਟਸ ਨੂੰ ਦਾ ਬੜਾ ਲਾਭ ਹੁੰਦਾ ਹੈ, ਸਾਈਡ ਇਫੈਕਟਸ ਮਿਨੀਮਲ ਹੁੰਦੇ ਨੇ। ਉਹ ਸਾਰਾ ਸਾਡੇ ਕੋਲ ਅਵੇਲੇਬਲ ਹੈ, all under one roof. Now we have also started with robotic surgeries. ਸਾਡੇ ਕੋਲ ਲੇਟੈਸਟ ਡਾਵਿੰਚੀ ਦਾ ਐਕਸਆਈ ਮਾਡਲ ਸਿਸਟਮ ਹੈਗਾ, ਜਿਸ ਦੇ ਵਿੱਚ ਛੋਟੇ ਛੋਟੇ ਚੀਰਿਆਂ ਦੇ ਨਾਲ, ਮਿਨੀਮਲ ਇਨਸੀਜਨਸ ਦੇ ਨਾਲ, ਮਿਨੀਮਲ ਬਲੱਡ ਲਾਸ ਦੇ ਨਾਲ ਡੂੰਘੀਆਂ ਥਾਵਾਂ ਤੋਂ ਅਸੀਂ ਕੈਂਸਰ ਦਾ ਇਲਾਜ ਕਰ ਸਕਦੇ ਹਾਂ। ਸੋ ਇਹ ਸਾਰੀ ਐਡਵਾਂਸਮੈਂਟਸ, ਮੈਂ ਸਮਝਦਾ ਅੱਜ ਦੀ ਡੇਟ 'ਚ ਕੈਂਸਰ 'ਚ ਐਸੀ ਕੋਈ ਵੀ ਐਸੀ ਚੀਜ਼ ਨਹੀਂ ਹੈਗੀ ਜਾਂ ਕੋਈ ਐਸਾ ਟਰੀਟਮੈਂਟ ਨਹੀਂ ਹੈਗਾ ਜੋ ਸੋਹਾਣਾ ਹਸਪੀਟਲ 'ਚ ਅਵੇਲੇਬਲ ਨਹੀਂ ਹੈਗਾ।
Cancer is considered as a death sentence. ਜਦੋਂ ਵੀ ਕੋਈ ਗੱਲ ਕਰਦੇ ਹਾਂ ਤਾਂ ਇੱਕ ਵਾਰ ਪੈਰਾਂ ਦੇ ਨੀਚੇ ਜ਼ਮੀਨ ਨਿਕਲ ਜਾਂਦੀ ਹੈ, ਪਰ ਇਹ ਦਿਨ ਇਸੇ ਕਰਕੇ ਹੀ ਮਨਾਇਆ ਜਾ ਰਿਹਾ ਹੈ ਤਾਂ ਕਿ ਜੋ ਮਰੀਜ਼ ਠੀਕ ਹੋਏ ਨੇ, ਜੋ ਸਰਵਾਈਵਰਸ ਨੇ, ਉਹ ਸੁਸਾਇਟੀ 'ਚ ਜਾ ਕੇ ਇਹ ਮੈਸੇਜ ਦੇਣ, ਪਹਿਲੀ ਚੀਜ਼ ਕਿ ਇਲਾਜ ਪੂਰਾ ਸੰਭਵ ਹੈ। ਬਹੁਤ ਸਾਰੇ ਇਹੋ ਜਿਹੇ ਐਗਜ਼ਾਮਪਲ ਤੁਸੀਂ ਸੁਣੇ ਹੈ ਜਿਹਦੇ ਵਿੱਚ ਕਿ ਕਈ ਵਾਰ ਫੈਮਿਲੀ ਕਹਿੰਦੀ ਹੈ ਕਿ ਏਜ ਬਹੁਤ ਜ਼ਿਆਦਾ ਹੈ ਤਾਂ ਇਲਾਜ ਨਹੀਂ ਹੋ ਸਕਦਾ। Age is no bar to treatment. ਕਿਸੇ ਵੀ ਏਜ ਵਿੱਚ ਇਲਾਜ ਹੋ ਸਕਦਾ ਹੈ ਅਗਰ ਮਰੀਜ਼ ਫਿਟ ਹੈ। ਦੂਜੀ ਚੀਜ਼, ਜੋ ਪੇਸ਼ੈਂਟਸ ਨੂੰ ਪਹਿਲੇ ਲੱਗਦਾ ਹੈ ਕਿ ਯਾਰ ਸਟੈਂਡਰਡ ਕੀਮੋਥੈਰੇਪੀ ਨਾਲ ਇਲਾਜ ਹੋਏਗਾ, now world is moving towards ਕਿ ਸਾਡੇ ਕੋਲ ਟਾਰਗੇਟਿਡ ਥੈਰੇਪੀਜ਼ ਨੇ, ਇਮਿਊਨੋਥੈਰੇਪੀਜ਼ ਨੇ, ਹਾਰਮੋਨਲ ਥੈਰੇਪੀਜ਼ ਨੇ। For whatever kind of treatment ਜਿਹਦੇ ਵਿੱਚ ਕਿ ਮਰੀਜ਼ ਫਿਟ ਨਹੀਂ ਹੈ, ਸਪੋਜ਼ ਕੀਮੋ ਵਾਸਤੇ ਫਿਟ ਨਹੀਂ ਹੈ, ਤਾਂ there are alternative options available ਜਿਹਦੇ ਨਾਲ ਕਿ ਇਲਾਜ ਕੀਤਾ ਜਾਂਦਾ ਹੈ ਤੇ ਮਰੀਜ਼ ਫਿਟ ਹੋ ਜਾਂਦਾ ਹੈ।
मैं तो बोलते हैं यही है जो सोहाना हॉस्पिटल है, ये एक बहुत बढ़िया हॉस्पिटल है, जिसे जान बचानी है वो हॉस्पिटल में आओ। बहुत अच्छे डॉक्टर हैं, नर्स स्टाफ अच्छा है, सारे काम अच्छा करते हैं। मैं पहले मेरे का पी एस ए लेवल ज़्यादा था, अभी नॉर्मल है। मैं जिसको भी ये प्रॉब्लम है वो सोहाना हॉस्पिटल आओ, अपना इलाज बेहतर करो। बहुत बढ़िया, पूरे इस एरिया में, चंडीगढ़ मोहाली में the best hospital है और मैं इस टाइम हंड्रेड परसेंट ठीक हूँ, आपके सामने खड़ा हूँ।
ਮੈਨੂੰ ਅੱਜ ਤੇ ਢਾਈ ਸਾਲ ਪਹਿਲਾਂ ਮੈਂ ਗਦੂਦੋਂ ਦਾ ਆਪਰੇਸ਼ਨ ਕਰਾਇਆ ਤਾ। ਉਸ ਆਪਰੇਸ਼ਨ ਦੇ ਟੈਸਟ ਜੋ ਮੇਰਾ ਮਾਸਕ ਦਾ, उसमें ਮੇਰੇ ਗਦੂਦਾਂ ਦੀ ਕੈਂਸਰ ਆਈ थी। ਉਸ ਟਾਈਮ ਲਾਕਡਾਊਨ था, ਮੈਂ ਡਰਦਾ ਤਾ ਹੌਸਪੀਟਲ ਆਉਣ ਤੋਂ, ਕਰੋਨਾ था। फिर भी चलो, उसके बाद मेरे को मेरा बदन दर्द होने लग गया। मेरे को किसी ने बताया तू सोहाना हॉस्पिटल जा। फिर मैं यहाँ आया डॉक्टर कुकर साहब के पास। उन्होंने मेरे कागज पत्तर देखे, पूरा देखा, रिकॉर्ड देखा। फिर मेरा उस टाइम टेस्ट कराया, जो मेरा पी एस ए था उस टाइम सेवेंटी फाइव था, जीरो जीरो पॉइंट सेवेंटी फाइव। फिर ਹੁਣ ਅੱਜ ਬਾਈ ਮਹੀਨੇ ਹੋ ਗਏ ਮੇਰੇ ਕੋ ਟੀਕਾ ਲੱਗਦਾ ਔਰ ਮੇਰੇ ਜੋ ਪੀ ਐਸ ਏ ਹੈ ਜ਼ੀਰੋ ਜ਼ੀਰੋ ਪੁਆਇੰਟ ਸਿਕਸ ਹੈ, ਜ਼ੀਰੋ ਜ਼ੀਰੋ ਪੁਆਇੰਟ ਫੋਰ ਹੋਣਾ ਚਾਹੀਏ। ਮੁਝੇ ਕੋਈ ਤਕਲੀਫ ਨਹੀਂ ਹੈਗੀ। ਮੈਂ ਕੰਮ ਕਰਦਾ, ਟਰੈਕਟਰ ਵੀ ਚਲਾਉਂਦਾ ਹੈ, ਕਾ ਚਾਰਾ ਵੀ ਕੱਟਦਾ ਪਸ਼ੂਆਂ ਕੇ ਲਈ। ਮੈਂ ਚੰਗਾ। ਅੱਜ ਵੀ ਮੈਂ ਟੀਕਾ ਲਾਉਣਾ ਔਰ ਸੈਮੀਨਾਰ ਲਈ ਆਇਆ।
ਇਹਨਾਂ ਪਰਿਵਾਰਾਂ ਦੇ ਨੂੰ ਦੇਖ ਕੇ ਔਰ ਇਹਨਾਂ ਮਰੀਜ਼ਾਂ ਨੂੰ ਦੇਖ ਕੇ ਇਹ ਹੋਪ ਆਉਂਦੀ ਹੈ, ਜਿਹੜੇ ਅੱਜ ਵੀ ਇਸ ਬਿਮਾਰੀ ਤੋਂ ਜੂਝ ਰਹੇ ਨੇ, ਕਿ ਇਸ ਬਿਮਾਰੀ ਤੋਂ ਨਜਿੱਠਿਆ ਜਾ ਸਕਦਾ ਹੈ ਔਰ ਅੱਛੀ ਜਗ੍ਹਾ ਆ ਕੇ ਆਪਣਾ ਇਲਾਜ ਕਰਾਇਆ ਜਾਵੇ। ਸੋਹਾਣਾ ਹਸਪੀਟਲ ਬਾਰੇ ਜਿੰਨਾ ਕਿਹਾ ਜਾਵੇ ਘੱਟ ਹੈ। ਤੁਸੀਂ ਜਾਣਦੇ ਹੋ ਕਿ ਨਾ ਸਿਰਫ ਇਸ ਸ਼ਹਿਰ ਦੇ ਵਿੱਚ, ਸਗੋਂ ਇਸ ਪੂਰੇ ਰੀਜਨ ਦੇ ਵਿੱਚ, ਨਾਰਥ ਇੰਡੀਆ ਦੇ ਵਿੱਚ ਬਹੁਤ ਵੱਡਾ ਨਾਂ ਸੋਹਾਣਾ ਹਸਪੀਟਲ ਨੇ ਪਿਛਲੇ ਚਾਲੀ ਸਾਲ ਦੀ ਸੇਵਾ ਕਰਕੇ ਆਪਣਾ ਬਣਾਇਆ ਹੈ। ਔਰ ਕੋਵਿਡ ਦੀ ਗੱਲ ਕੀਤੀ ਜਾਵੇ, ਕੈਂਸਰ ਦੀ ਗੱਲ ਕੀਤੀ ਜਾਵੇ, ਇਹਨਾਂ ਨੇ ਸੁਪਰ ਸਪੈਸ਼ਲਾਈਜੇਸ਼ਨ, ਪੈਟ ਸਕੈਨ ਅਤੇ ਹੋਰ ਸਾਰੀ ਫੈਸਿਲਿਟੀਜ਼ ਜਿਹੜੀ ਹੈ ਇੱਥੇ ਬਹੁਤ ਹੀ ਰੀਜ਼ਨੇਬਲ ਰੇਟਸ 'ਤੇ, ਨੋਮੀਨਲ ਰੇਟਸ 'ਤੇ ਪੇਸ਼ੈਂਟਸ ਨੂੰ ਮੁਹੱਈਆ ਕਰਾਈਆਂ ਜਾਂਦੀਆਂ ਨੇ। ਔਰ ਫ੍ਰੀ ਹਸਪੀਟਲ ਬਾਰੇ ਤੁਸੀਂ ਟਰਸਟੀ ਸਾਹਿਬ ਤੋਂ ਸੁਣਿਆ ਕਿ ਫ੍ਰੀ ਹਸਪੀਟਲ ਵੀ ਇਹਨਾਂ ਨੇ ਸ਼ੁਰੂ ਕੀਤਾ ਹੈ। ਤੇ ਅੱਜ ਕੈਂਸਰ ਸਰਵਾਈਵਰ ਮੰਥ ਦੇ ਮੌਕੇ 'ਤੇ ਮੈਂ ਸਾਰਿਆਂ ਨੂੰ ਇਹੀ ਅਪੀਲ ਕਰਦੀ ਹਾਂ ਕਿ ਆਪਣੀ ਸਿਹਤ ਦੇ ਉੱਤੇ ਜ਼ਰੂਰ ਧਿਆਨ ਦਿਓ। ਇਹ ਬਿਮਾਰੀ ਕੁਛ ਦੇਖ ਕੇ ਨਹੀਂ ਆਉਂਦੀ, ਅਰੀ- ਅਮੀਰ ਹੈ, ਗਰੀਬ ਹੈ ਜਾਂ ਉਮਰ ਕਿੰਨੀ ਹੈ, ਲੇਕਿਨ ਜੇ ਆਪਣੀ ਸਿਹਤ ਦੇ ਉੱਤੇ ਧਿਆਨ ਦਿੱਤਾ ਜਾਵੇ, ਪ੍ਰੀਵੈਂਟਿਵ ਮੈਜਰਸ ਲਿੱਤੇ ਜਾਣ ਔਰ ਛੇਤੀ ਤੋਂ ਛੇਤੀ ਆਪਣਾ ਡਾਇਗਨੋਸਿਸ ਕਰਾਇਆ ਜਾਵੇ। ਮੈਮੋਗ੍ਰਾਫੀ ਦੀ ਵੈਨ ਤੁਸੀਂ ਬਾਹਰ ਦੇਖ ਰਹੇ ਹੋ, ਐਨੂਅਲ ਬੇਸਿਸ ਤੇ ਇਹ ਸਾਰੀ ਲੇਡੀਜ਼ ਲਈ ਡਾਕਟਰਸ ਵੱਲੋਂ ਪ੍ਰਿਸਕ੍ਰਾਈਬਡ ਹੈ ਕਿ ਐਨੂਅਲ ਆਪਣਾ ਸਕੈਨ ਜ਼ਰੂਰ ਕਰਾ ਕਰਾਇਆ ਜਾਣਾ ਚਾਹੀਦਾ ਹੈ। ਔਰ ਉਸ ਤੋਂ ਇਲਾਵਾ ਚਾਲੀ ਪੰਤਾਲੀ ਦੀ ਏਜ ਤੋਂ ਬਾਅਦ ਵੀ ਰੂਟੀਨ ਚੈੱਕਅਪਸ ਜਿਹੜੇ ਹੈ ਜ਼ਰੂਰ ਹਰ ਅ, ਨਾਗਰਿਕ ਨੂੰ ਕਰਾਉਣੇ ਚਾਹੀਦੇ, ਤਾਂ ਕਿ ਅਸੀਂ as a society and as a country ਵੀ ਇਹਨਾਂ ਬਿਮਾਰੀਆਂ ਤੋਂ ਬਚੇ ਰਹਿ ਸਕਣ।
ਆਪਣੇ ਲੈਵਲ ਤੇ ਤੇ ਅਸੀਂ ਜੋ ਕਰ ਸਕਦੇ ਹਾਂ, ਕਰ ਰਹੇ ਹਾਂ ਜੀ। ਬਾਕੀ ਅੱਜ ਮੈਡਮ ਆਏ ਆ, ਮੈਡਮ ਬੋਲੇ ਵੀ ਆ, ਆਪ ਜੀ ਨੂੰ ਵੀ ਕਿਆ ਦੱਸ ਰਹੇ ਆ। ਸਾਨੂੰ ਐਡਮਿਨਿਸਟ੍ਰੇਸ਼ਨ ਕੋਵਿਡ ਵਕਤ ਵੀ ਸੇਵਾ ਲਾਈ ਸੀ ਇਹਨਾਂ ਨੇ, ਅੱਜ ਵੀ ਸਾਡੇ ਵਾਸਤੇ ਜੋ ਇਹ ਕਹਿਣਗੇ। ਦੇਖੋ, ਮੈਂ ਪਹਿਲਾਂ ਇੱਕ ਲਫ਼ਜ਼ ਬੋਲਿਆ, ਐਸੇ ਯੰਗਸਟਰ ਆਣਗੇ, ਇਸ ਤਰ੍ਹਾਂ ਦੇ ਡੀਸੀ ਆਣਗੇ, ਸਮਾਜ ਵਿੱਚ ਸੁਧਾਰ ਹੋਏਗਾ, ਹੰਡਰਡ ਪਰਸੈਂਟ ਹੋਏਗਾ, ਕਿਉਂਕਿ ਇੰਨੀ ਛੋਟੀ ਉਮਰ ਦੇ ਵਿੱਚ ਇਸ ਲੈਵਲ ਤੱਕ ਪਹੁੰਚਣਾ ਪਰਮਾਤਮਾ ਦੀ ਕਿਰਪਾ ਤੋਂ ਬਗੈਰ ਨਹੀਂ ਪਹੁੰਚਿਆ ਜਾ ਸਕਦਾ। ਸੋ ਮੈਂ ਤੇ ਐਡਮਿਨਿਸਟ੍ਰੇਸ਼ਨ ਵੱਲੋਂ ਆਪਣੇ ਐਡਮਿਨਿਸਟ੍ਰੇਸ਼ਨ ਨੂੰ ਇਹ ਆਸ਼ਵਾਸਨ ਦਿੰਦਾ ਕਿ ਸੋਹਾਣਾ ਹਸਪਤਾਲ ਦੀ ਜੋ ਵੀ ਇਹ ਸੇਵਾ ਲਗਾਉਣਗੇ, ਜਿੱਥੇ ਕੈਂਪ ਲਗਵਾਉਣਾ ਹੈ, ਜਿੱਥੇ ਜੋ ਕਰਨਾ ਚਾਹਣਗੇ, ਸੋਹਾਣਾ ਮੈਨੇਜਮੈਂਟ ਪੂਰਾ ਇਹਨਾਂ ਨੂੰ ਸਹਿਯੋਗ ਦੇਵੇਗੀ। ਆਸ ਰੱਖਦਾ ਇਹ ਸਾਨੂੰ ਸੇਵਾ ਦਾ ਮੌਕਾ ਜ਼ਰੂਰ ਦੇਣਗੇ ਜੀ।